ਪੁਲਿਸ ਲੁਧਿਆਣਾ ਸ਼੍ਰੀ ਸੁਪਨ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਲਗਾਤਾਰ ਸਨੇਚਿੰਗ ਤੇ ਲੁੱਟਖੋਹਾਂ ਕਰ ਰਹੇ ਦੋਸ਼ੀ ਕ੍ਰਿਮਨਲ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਅੱਜ ਫੇਰ ਪੁਲਿਸ ਸਟੇਸ਼ਨ ਸਦਰ ਨੂੰ ਪੁਲਿਸ ਸਟੇਸ਼ਨ ਸਦਰ ਲੁਧਿਆਣਾ ਨੂੰ ਅੱਜ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਜਿਹੜੇ ਲੁੱਟਖੋਹਾਂ ਕਰਨ ਵਾਲੇ ਮੁੱਖ ਤੌਰ ਤੇ ਜਿਹੜੇ ਵਿਅਕਤੀ ਨੇ ਜਿਹੜੇ ਪਿਛਲੇ 2-3 ਮਹੀਨਿਆਂ ਦੇ ਵਿੱਚ ਲੁਧਿਆਣਾ ਦੇ ਵਿੱਚ ਐਕਟਿਵਲੀ ਵਾਰਦਾਤਾ ਕਰ ਰਹੇ ਨੇ ਉਹਨਾਂ ਨੂੰ ਪੁਲਿਸ ਸਟੇਸ਼ਨ ਸਰਦਾਰਦੀਪ ਟੀਮ ਨੇ ਸਕਸੈਸਫੁਲੀ ਅਰੈਸਟ ਕੀਤਾ ਹੈ ਇਹਦੇ ਵਿੱਚ ਚਾਰ ਦੋਸ਼ੀ ਸ਼ਾਮਲ ਨੇ ਗੋਲੂ ਕੁਮਾਰ ਮੋਹਨ ਉਰਫ ਮੋਨੂ ਮੁਕੇਸ਼ ਕੁਮਾਰ ਤੇ ਅਨਿਲ ਕੁਮਾਰ ਇਹ ਚਾਰ ਦੋਸ਼ੀ ਜਿਹੜੇ ਸੀਗੇ ਤਕਰੀਬਨ 25 ਤੋਂ 30 ਸਾਲ ਤੱਕ ਦੀ ਇਹਨਾਂ ਦੀ ਉਮਰ ਹੈ ਤੇ ਇਹ ਆਪਸ ਦੇ ਵਿੱਚ ਇਹਨਾਂ ਦਾ ਗੈਂਗ ਸੀਗਾ ਤਿੰਨ ਬੰਦੇ ਮੋਟਰਸਾਈਕਲ ਦੇ ਉੱਤੇ ਵਾਰਦਾਤਾ ਕਰਦੇ ਸੀਗੇ ਇਕੱਲੇ ਬੰਦੇ ਨੂੰ ਦੇਖ ਕੇ ਟਾਰਗੇਟ ਬਣਾਉਂਦੇ ਸੀਗੇ ਜਾਂ ਜਿਹੜੇ ਗੈਸ ਸਿਲੰਡਰ ਵਗੈਰਾ ਜਿਨ੍ਹਾਂ ਦੇ ਕੋਲ ਕੈਸ਼ ਹੁੰਦਾ ਸੀਗਾ ਸਿਲੰਡਰ ਵੇਚ ਕੇ ਕੈਸ਼ ਕਲੈਕਟ ਕਰਦੇ ਸੀਗੇ ਉਹਨਾਂ ਦੇ ਉੱਤੇ ਅਟੈਕ ਕਰਕੇ ਉਹਨਾਂ ਤੋਂ ਪੈਸੇ ਖੋ ਕੇ ਲੈ ਜਾਂਦੇ ਸੀ ਚੌਥਾ ਬੰਦਾ ਇਹਨਾਂ ਦਾ ਅਨਿਲ ਕੁਮਾਰ ਜਿਹੜਾ ਕਿ ਇਹਨਾਂ ਦੇ ਕੋਲੋਂ ਖੋਈਆਂ ਹੋਈਆਂ ਚੀਜ਼ਾਂ ਨੂੰ ਵੇਚਣ ਦਾ ਕੰਮ ਕਰਦਾ ਸੀ ਅੱਗੇ ਫੋ ਇਹ ਮੁਕਦਮਾ ਜਿਹੜਾ ਇਹਨਾਂ ਦੇ ਰਜਿਸਟਰ ਹੋਇਆ ਮੁਖਬਰੀ ਤੇ 6 ਮਈ 2025 ਨੂੰ ਦਰਜ ਹੋਇਆ ਤੇ ਇਹਨਾਂ ਦੀ ਅਰੈਸਟ ਪਿੰਡ ਤਾਂਦਰਾ ਵਿਖੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਕੱਲ ਤੇ ਇਹ ਜਿਹੜੀ ਅੰਡਰ ਸੈਕਸ਼ਨ 379 ਬੀ 2 ਆਈਪੀਸੀ ਕਰੰਟਲੀ ਆਪਾਂ ਇਹਨੂੰ 304 2 ਬੀ ਐਨ ਐਸ ਪੀ ਕਹਿ ਦਿੰਦੇ ਆ ਇਹਨਾਂ ਦੇ ਕੋਲੋਂ ਰਿਕਵਰੀ ਹੋਈ ਹੈ 23 ਮੋਬਾਈਲ ਫੋਨਸ ਦੀ ਚਾਰ ਵਾਚੇਸ ਤਿੰਨ 이어 ਫੋਨਸ ਪੰਜ ਮੋਟਰਬਾਈਕ ਇੱਕ ਲੋਹਾ ਦਾਤ ਤੇ ਇੱਕ ਕਿਰਚ ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜੇ ਮੁਕਦਮੇ ਦਰਜ ਹੈਗੇ ਨੇ ਗੋਲੂ ਕੁਮਾਰ ਦੇ ਉੱਤੇ ਆਰਮਜ਼ ਐਕਟ ਦੇ ਮੁਕਦਮੇ ਅਤੇ ਇੱਕ ਰੇਪ ਦਾ ਮੁਕਦਮਾ ਮੋਹਨ ਉਰਫ ਮੋਨੂ ਦੇ ਉੱਤੇ ਰਜਿਸਟਰ ਹੈ ਇਹਨਾਂ ਉੱਤੇ ਪ੍ਰिजन ਐਕਟ ਦੇ ਕੇਸਸ ਰਜਿਸਟਰ ਹੈਗੇ ਨੇ ਜੇਲ੍ਹ ਦੇ ਵਿੱਚ ਸਜ਼ਾ ਕੱਟਦੇ ਦੌਰਾਨ ਇਹਨਾਂ ਕੋਲੇ ਮੋਬਾਈਲ ਫੋਨ ਬਰਾਮਦ ਹੋਇਆ ਸੀ ਉਹਦਾ ਵੀ ਕੇਸ ਇਹਨਾਂ ਤੇ ਰਜਿਸਟਰਡ ਹੈ ਇਹਨਾਂ ਦੇ ਵਿੱਚੋਂ ਇੱਕ ਬੰਦਾ ਸਾਈਕਲ ਫੈਕਟਰੀ ਦੇ ਵਿੱਚ ਵੀ ਕੰਮ ਕਰਦਾ ਸੀਗਾ ਤੇ ਜਿੱਥੇ ਇਹ ਆਪਣੇ ਚੋਰੀ ਕੀਤੇ ਹੋਏ ਸਮਾਨ ਨੂੰ ਆਲੇ ਦੁਆਲੇ ਦੇ ਨਾਲ ਦੇ ਲੋਕਾਂ ਨੂੰ ਵੇਚ ਵੀ ਦਿੰਦੇ ਸੀ ਸੋ ਕੁੱਲ ਮਿਲਾ ਕੇ ਇਹਨਾਂ ਦੇ ਕੋਲੋਂ ਜਿਹੜੀਆਂ ਵਾਰਦਾਤਾਂ ਹੁਣ ਤੱਕ ਲੁਧਿਆਣਾ ਦੇ ਵਿੱਚ ਇਹਨਾਂ ਨੇ ਜਿਹੜੀਆਂ ਕੀਤੀਆਂ ਸੀ ਉਹ ਟਰੇਸ ਤਕਰੀਬਨ 20 ਦੇ ਕਰੀਬ ਵਾਰਦਾਤਾਂ ਨੇ ਜਿਹਦੇ ਵਿੱਚੋਂ 6 ਮੁਕਦਮੇ ਦਰਜ ਜਿਹੜੇ ਰਜਿਸਟਰਡ ਹੈਗੇ ਨੇ ਉਹ ਹੈਗੇ ਨੇ 99/2025 ਸਦਰ ਦਾ 271/2024 ਸਦਰ ਦਾ 11/2025 ਸਦਰ ਦਾ ਇੱਕ ਡੈਲੋਂ ਦਾ 50/25 ਇੱਕ ਡੁਗਰੀ ਦਾ 80/25 ਤੇ ਇੱਕ ਡਾਬੇ ਦਾ 2/25 ਸੋ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ ਪੁਲਿਸ ਸਟੇਸ਼ਨ ਅਗਰ ਦੀ ਟੀਮ ਨੇ ਇਹਨਾਂ ਚਾਰ ਮੁੱਖ ਦੋਸ਼ੀਆਂ ਨੂੰ ਸਨੇਚਰਜ਼ ਨੂੰ ਅਰੈਸਟ ਕੀਤਾ ਇਸਾਰੇ ਨਸ਼ਾ ਕਰਦੇ ਵੀ ਆਣੀ ਜੀ ਹਾਂਜੀ ਇਹ ਕੈਪਸੂਲ ਪ੍ਰੇਗਾ ਖਾਂਦੇ ਨੇ ਕੈਪਸੂਲ ਪ੍ਰੇਗਾ ਦਾ ਕੰਜ਼ਿਊਮਰ ਖਜੂਮ ਕਰਦੇ ਤੇ ਬੇਸਿਕਲੀ ਇਹ ਲੁਧਿਆਣੇ ਦੇ ਹੀ ਨੇ ਜੀ ਸਾਰੇ ਰਹਿਣ ਆ ਇਹ ਸਾਰੇ ਰੈਨ ਵਾਲੇ ਗਿਆਸਪੁਰ ਏਰੀਆ ਦੇ ਰਹਿਣ ਵਾਲੇ ਨੇ ਇਹ ਸਾਰੇ ਜਿਹੜਾ ਸਮਾਨ ਬਰਾਮਦ ਹੋਇਆ ਜਿਹਨਾਂ ਕੋਲ ਲੁੱਟਾ ਹੋਈਆਂ ਉਹਨਾਂ ਨੂੰ ਡ੍ਰੈਸ ਕਰਕੇ ਕੁਝ ਵਾਪਸ ਦੇਣੀ ਦੇ ਚਲੋਗੇ ਹਾਂਜੀ ਇਹ ਜਿਹੜਾ ਹੈਗਾ ਇਹ ਟੋਟਲ ਹੁਣ ਤੱਕ 7 ਮੁਕਦਮਿਆਂ ਦੇ ਵਿੱਚ ਜਿਹੜੀ ਬਰਾਮਦਗੀ ਹੋ ਚੁੱਕੀ ਹੈ 7 ਕੇਸਸ ਦੇ ਵਿੱਚ ਬਰਾਮਦਗੀ ਹੋ ਚੁੱਕੀ ਹੈ ਜਿਨ੍ਹਾਂ ਦੀ ਪੁਲਿਸ ਕਾਰਵਾਈ ਮੁਕੰਮਲ ਕਰਨ ਤੋਂ ਬਾਅਦ ਸੁਰਦਾਰੀ ਲਈਤੀ ਜਾਊਗੀ ਕੋਰਟ ਵੱਲੋਂ ਲੈ ਕੇ ਜਿਹੜਾ ਦਾ ਸਮਾਨ ਹੈਗਾ ਉਹਨਾਂ ਨੂੰ ਵਾਪਸ ਕਰਵਾਇਓ ਸਰ ਜਿਹੜੇ ਦੁਕਾਨਦਾਰ ਨੂੰ ਬੇਇੱਜ਼ਤੀ ਦੀ ਮਾਰੋੜਾ ਕੋਈ ਪਤਾ ਲੱਗਿਆ ਇਹ ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਅਨਿਲ ਕੁਮਾਰ ਆਪਣੇ ਨਾਲ ਦੇ ਵਰਕਰਾਂ ਨੂੰ ਸੇਲ ਕਰਦਾ ਹੁੰਦਾ ਸੀਗਾ ਕੋਈ ਦੁਕਾਨਦਾਰ ਨਹੀਂ ਸਾਹਮਣੇ ਆਇਆ ਲੇਕਿਨ ਆਮ ਲੋਕ ਜਿਹੜੇ ਬਿਨਾ ਬਿੱਲ ਤੋਂ ਮੋਬਾਈਲ ਫੋਨ ਲੈ ਲੈਂਦੇ ਨੇ ਉਹਨਾਂ ਨੂੰ ਹੀ ਇਹ ਫੋਨ ਸੇਲ ਕਰ ਦਿੰਦਾ ਲੋਟ ਫੋਨ ਦੇ ਵਿੱਚ ਹਥਿਆਰ ਕਿਹੜੇ ਵਰਤਦੇ ਸੀਗੇ ਇਹ ਇਹਨਾਂ ਦੇ ਦੋ ਹਥਿਆਰ ਵਰਤਦੇ ਸੀਗੇ ਇੱਕ ਲੋਹਾ ਦਾਤ ਤੇ ਇੱਕ ਇਹਨਾਂ ਦੇ ਕੋਲੋਂ ਕਿਰਤ ਬ੍ਰਹਮ ਜੋੜੀਆ ਇਸ ਤਰ੍ਹਾਂ ਸਾਰੇ ਮਾਮਲੇ ਕਿਨਾਰੇ ਜਿਆਦਾਤਰ ਸਦਰ ਖਾਨੇ ਦੇ ਵੀ ਨੰਦ ਨੇ ਸਦਰ ਖਾਨੇ ਦੇ ਵਿੱਚ ਵਾਰਦਤਾਂ ਹੋਤਾਂ ਵੀ ਸਦਰ ਖਾਨੇ ਦੇ ਕੋਲੋਂ ਤੁਹਾਡੇ ਨਾਂ ਦੇ ਵੱਲੋਂ ਕੀ ਕੀਤਾ ਜਾ ਰਿਹਾ ਹੈ ਇਹ ਵਾਰਦਤਾਂ ਲੁਧਿਆਣਾ ਦੇ ਅਲੱਗ-ਅਲੱਗ ਪੁਲਿਸ ਸਟੇਸ਼ਨਜ਼ ਦੇ ਵਿੱਚ ਏਰੀਆ ਪੈਂਦੇ ਨੇ ਉਹਨਾਂ ਦੇ ਵਿੱਚ ਕਰਦੇ ਸੀਗੇ ਕੋਈ ਇੱਕ ਏਰੀਆ ਨੂੰ ਪਰਟੀਕੂਲ ਸੀਮਿਤ ਨਹੀਂ ਸੀਗੇ ਇਹ ਡਾਬੇ ਏਰੀਆ 'ਚ ਵੀ ਡਿਵੀਜ਼ਨ 6 ਦੇ ਏਰੀਆ 'ਚ ਵੀ ਸਦਰ ਡੇਲੋਂ ਇਹ ਸਾਰੇ ਏਰੀਆ ਦੇ ਵਿੱਚ ਐਕਟਿਵ ਸੀਗੇ ਜਿੱਥੇ ਇਹਨਾਂ ਨੂੰ ਮੌਕਾ ਮਿਲਦਾ ਸੀ ਉੱਥੇ ਵਾਰਦਤ ਕਰਦੇ ਸੀ ਘੁੰਮੇ ਫਿਰਦੇ ਨੇ ਸਰ ਇਹ ਚਾਰਾਂ ਦੀ ਕਨੈਕਟੀਵਿਟੀ ਕਿੱਦਾਂ ਆਪਸ 'ਚ ਇਹ ਗੋਲੂ ਕੁਮਾਰ ਜਿਹੜਾ ਸੀਗਾ ਅ 25 ਆਮ ਜੈਕਟ ਦੇ ਵਿੱਚ ਜੇਲ੍ਹ ਦੇ ਵਿੱਚ ਬੰਨ ਸੀਗਾ ਤੇ ਮੋਹਨ ਉਰਫ ਮੋਨੂ 376 ਰੇਟ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਨ ਸੀਗਾ ਉੱਥੇ ਇਹ ਇੱਕ ਦੂਜੇ ਨੂੰ ਮਿਲੇ ਸੀ ਇਕੱਠੇ ਹੋਏ ਸੀ ਠੀਕ ਹੈ ਥੈਂਕ ਯੂ ਜੀ ਤੁਸੀਂ